ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਾਣੀ ਦੇ ਜਿਹੜੇ ਸਰੋਤ ਨੇ, ਪਿਛਲੇ ਸਮਿਆਂ ਦੇ ਵਿੱਚ ਸੁੱਕ ਗਏ ਨੇ ਬਹੁਤ, ਪਾਣੀ ਦੇ ਸਰੋਤ ਘਟ ਗਏ ਨੇ, ਪੰਛੀ ਜੀਵ ਜੰਤੂ ਤਿਹਾਏ ਮਰ ਰਹੇ ਨੇ। ਤੇ ਜ਼ਰੂਰ ਜੋ ਕੋਈ ਕਰ ਸਕਦਾ ਹੈ, ਮਿੱਟੀ ਦੇ ਬਰਤਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਪਾਣੀ ਜ਼ਰੂਰ ਰੱਖੋ, ਜਿਹਦੇ ਨਾਲ ਇਹ ਮਾਸੂਮ ਇਨੋਸੈਂਟ ਪੰਛੀ ਜਿਹੜੇ ਹਨ ਵਿਚਾਰੇ ਮਾਸੂਮ, ਜੋ ਬੋਲ ਵੀ ਨਹੀਂ ਸਕਦੇ, ਆਪਾਂ ਤਾਂ ਮੰਗ ਕੇ ਖਾ ਲਾਂਗੇ, ਬੱਚੇ ਮੰਗ ਕੇ ਲੈ ਲੈਣਗੇ, ਪਾਣੀ ਪੀ ਲੈਣਗੇ, ਪਿਆਸ ਲੱਗੂ, ਇਹ ਕਿਸ ਨੂੰ ਦੱਸਣਗੇ ਭਾਈ। ਸੋ ਆਪਣੇ ਜੇਠ ਹਾੜ ਦੇ ਵਿੱਚ ਗਰਮੀ ਪੂਰੀ ਪੈਂਦੀ ਹੈ, ਟੈਂਪਰੇਚਰ ਕਾਫੀ ਵੱਧ ਜਾਂਦਾ ਹੈ, ਬਹੁਤ ਸਾਰੇ ਪੰਛੀ ਜੀਵ ਜੰਤੂ ਮਰ ਜਾਂਦੇ ਨੇ। ਸੋ ਇਸ ਕਰਕੇ ਆਪਣਾ ਜ਼ਰੂਰ ਜਿੱਥੇ ਵੀ ਕਿਤੇ ਪਾਣੀ ਜਿਹੜਾ ਹੁੰਦਾ ਰੱਖਣਾ ਚਾਹੀਦਾ ਹੈ, ਜਿਹਦੇ ਨਾਲ ਇਹਨਾਂ ਮਾਸੂਮਾਂ ਪੰਛੀਆਂ ਦੀ ਜਿਹੜੀ ਹੈ ਜਾਨ ਬਚ ਸਕੇ। ਤੇ ਇਹ ਪੁੰਨ ਖੱਟੋ, ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਜ਼ਰੂਰ ਅਕਾਲ ਪੁਰਖ ਦੀ ਕਿਰਪਾ ਹੁੰਦੀ ਹੈ, ਇਹਨਾਂ ਦੀ ਪੁਕਾਰ ਵੀ ਪਰਮਾਤਮਾ ਤੱਕ ਜਾਂਦੀ ਹੈ ਭਾਈ।